ਕੀ ਨਾਮ ਆ ਆਪਣਾ?
ਅਲੀ ਮੁਹੰਮਦ।
ਇਹ ਕਿੱਦਾਂ ਜਿਹੜੀਆਂ ਮੱਝਾਂ ਡੁੱਬੀਆਂ?
ਪਿੱਛੋਂ ਆਇਆ ਜੀ, ਨਿਕਲ ਗਿਆ ਆਏ ਮੀਰਿਓ।
ਕਿੱਥੋਂ ਆ ਰਹੇ ਸੀ?
ਹਮੀਰਿਓ।
ਕਿੱਦਣ ਦੀ ਗੱਲ ਹੈਗੀ?
ਕੱਲ ਦੀ।
ਠੀਕ ਆ। ਕਿੰਨੀਆਂ ਮੱਝਾਂ ਸੀ?
ਅਠਾਰਾਂ।
ਤੇ ਕਿੱਦਾਂ ਪਾਣੀ 'ਚ ਕਿੱਦਾਂ ਵੜੀਆਂ?
ਪਾਣੀ ਚ ਵਿੱਚ ਪੁਲ ਦੇ ਮਗਰੋਂ ਡਿੱਗ ਗਈਆਂ, ਧੁੱਪ ਸੀ।
ਅੱਛਾ, ਉਹ ਵਿੱਚ ਡਿੱਗ ਪਈਆਂ।
ਹਾਂਜੀ।
ਪਾਣੀ 'ਚ ਵੜ ਗਈਆਂ, ਮੁੜ ਕੇ ਨਿਕਲੀਆਂ ਨਹੀਂ ਸਰ।
ਪੁਲ ਦੇ ਤੇ ਲੱਭੀਆਂ ਹੁਣ ਕਿੱਥੇ ਕਿ?
ਲੰਘਣ ਲੱਗੇ।
ਮਰੀਆਂ ਲੱਭੀਆਂ, ਉਹ ਜਿੰਦੀਆਂ ਥੋੜ੍ਹੀ।
ਕਿੰਨੀਆਂ ਲੱਭੀਆਂ ਮਰੀਆਂ?
ਉਹ ਅਠਾਰਾਂ।
ਲੱਭ ਗਈਆਂ?
ਸਤਾਰਾਂ ਲੱਭ ਗਈਆਂ, ਸਤਾਰਾਂ ਇੱਕ ਨਹੀਂ ਲੱਭੀ ਜੀ।
ਤੇ ਮਰੀ ਮਰੀਆਂ ਨਿਕਲੀਆਂ ਹੁਣ?
ਹਾਂਜੀ।
ਹਾਂਜੀ ਹਾਂਜੀ।
ਕਿੱਥੋਂ ਕਿੱਥੋਂ ਲੱਭੀਆਂ ਉਹ?
ਏਦਾਂ ਹੀ ਪੈਲੀਆਂ 'ਚ ਪਈ ਦੀਆਂ।
ਇਹ ਪੈਲੀਆਂ 'ਚੋਂ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਵੇਖੋ ਜੀ, ਜੋ ਕਿਸੇ ਕੋਲੋਂ ਹੋਏ।
ਕਿੰਨਾ ਕੁ ਨੁਕਸਾਨ ਹੋ ਗਿਆ ਗੱਲ ਕਰੀ?
ਦੇਖੋ, ਸੱਤ ਮਹੀਆਂ ਲੈ ਰਹੀਆਂ ਸੀ।
ਹੂੰ ਹੂੰ।
ਚਾਰ ਚਾਰ ਪੰਜ ਗੱਬਣਾ ਸੀ, ਝੋਟੀਆਂ ਸੀ।
ਬਾਕੀ ਗੱਬਣਾ ਸੀ, ਕੋਈ ਝੋਟੀਆਂ ਸੀ ਵਿੱਚ ਕੱਟੀਆਂ।
ਤਕਰੀਬਨ ਪੰਦਰਾਂ ਸੋਲਾਂ ਲੱਖ ਦਾ ਨੁਕਸਾਨ ਹੋ ਗਿਆ ਭਾਜੀ, ਘੱਟ ਤੋਂ ਘੱਟ।
ਪੰਦਰਾਂ ਸੋਲਾਂ ਲੱਖ ਰੁਪਏ ਦਾ ਨੁਕਸਾਨ।
ਤਾਂ ਜਿਹੜਾ ਹਾਦਸਾ?
ਭਾਜੀ, ਇਹ ਕੱਲ ਨਾ ਇੱਥੋਂ ਆਉਂਦੇ ਸੀ ਕੋਈ ਬਾਰਾਂ ਇੱਕ ਵਜੇ ਦਿਨੇ, ਤੇ ਡੰਗਰ ਤੈਨੂੰ ਪਤਾ ਪਾਣੀ 'ਚ ਵੜ ਗਏ। ਜਦੋਂ ਪਾਣੀ ਵ- ਟੱਪਣ ਲੱਗੇ ਆ ਤੇ ਕੁਝ ਮੱਝਾਂ ਗੁੱਜਰਾਂ ਦੀਆਂ ਨਾਲੋਂ ਟੱਪ ਗਈਆਂ ਤੇ ਇਹਦੀਆਂ ਇਹਦੀਆਂ ਅਠਾਰਾਂ ਮੱਝਾਂ ਉੱਥੇ ਪਾਣੀ ਦੇ ਵਿੱਚ ਘੇਰੇ 'ਚ ਆ ਗਈਆਂ।
ਹੂੰ ਹੂੰ ਹੂੰ।
ਬਾਕੀ ਜਿਹੜੀਆਂ ਨਿਕਲ ਆਈਆਂ ਮੱਝਾਂ ਤੀਹ ਪੈਂਤੀ ਸੀ, ਪੱਚੀ ਤੀਹ ਸੀ ਡੰਗਰ ਸੀ।
ਅੱਛਾ।
ਤੇ ਅਠਾਰਾਂ ਮੱਝਾਂ ਨਿਕਲੀਆਂ।
ਅਠਾਰਾਂ ਨਹੀਂ ਨਿਕਲੀਆਂ?
ਨਹੀਂ ਨਿਕਲੀਆਂ।
ਹੂੰ
ਤੇ ਚਾਰ ਪੰਜਾਂ ਮੱਝਾਂ ਦੇ ਉਦੋਂ ਹੀ ਮ- ਮਰਦੀਆਂ ਉੱਥੋਂ ਤਰਦੀਆਂ ਲੱਭ ਗਈਆਂ।
ਹੂੰ ਹੂੰ।
ਕੋਈ ਸਵੇਰੇ ਲੱਭੀਆਂ, ਸਾਰੀਆਂ ਵੀਡੀਓ ਬੋਰਡ ਫੋਟੋਆਂ ਹੀ ਬਣਾਈਆਂ ਵਾ।
ਹੂੰ।
ਤਕਰੀਬਨ ਅਠਾਰਾਂ ਡੰਗਰ ਆ ਤਕਰੀਬਨ।
ਅਠਾਰਾਂ ਡੰਗਰ ਮਰ ਗਏ?
ਹਾਂਜੀ ਹਾਂਜੀ।
ਪਾਣੀ ਚ ਡੁੱਬ ਗਏ।
ਹਾਂਜੀ, ਸੱਤ ਮੱਝਾਂ ਸੱਜਰਾਂ ਵਾ, ਪੰਜ ਕੁ ਮੱਝਾਂ ਗੱਭਣਾਂ ਵਾ, ਬਾਕੀ ਝੋਟੀਆਂ ਵਾ।
ਹੂੰ ਹੂੰ ਹੂੰ।
ਜੀ ਭਾਜੀ।
ਠੀਕ ਹੈ।
ਹਾਂ
ਕੀ ਮੰਗ ਕਰਦੇ ਤੁਸੀਂ ਹੁਣ?
ਭਾਜੀ, ਵੀ ਗਰੀਬ ਬੰਦਾ, ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਹੂੰ
ਇਹੋ ਰੁਜ਼ਗਾਰ ਹੁੰਦਾ ਸਾਡਾ ਗੁੱਜਰਾਂ ਦਾ, ਬਾਕੀ ਕੀ ਆ।
ਹੂੰ
ਹਾਂ, ਹੋਰ ਕੀ ਹੈ, ਨਿੱਕੇ ਨਿੱਕੇ ਬੱਚੇ ਆ
ਆ ਬਾਕੀ ਜਿੰਨੀ ਹੈਲਪ ਕੀਤੀ ਜਾਵੇ ਜੀ।
ਹੂੰ ਹੂੰ
ਤੇ ਅੱਗੇ ਹੀ ਮ- ਵਿਚਾਰਾ ਮਾਤੜ ਸੀ ਤੇ ਬਹੁਤ ਧੱਕਾ ਹੋ ਗਿਆ ਇਹਦੇ ਨਾਲ ਭਾਈ।
ਹੂੰ।
ਸਰ ਸਰ ਦਿਹਾੜੀ ਧੁੱਪ ਸਿਰ ਤੇ ਕੱਢ।
ਠੀਕ। ਨਾਮ ਆਪਣਾ?
ਲਵਪ੍ਰੀਤ ਸਿੰਘ ਜੀ।
ਤੇ ਜਦੋਂ ਹਾਦਸਾ ਵਾਪਰਿਆ ਕਿੱਥੇ ਤੁਸੀਂ?
ਹਾਂ, ਇੱਥੇ ਪੁਲ ਤੇ ਸੀ।
ਅੱਛਾ, ਕਿਵੇਂ ਵਾਪਰਿਆ ਹਾਦਸਾ?
ਇਹ ਭਾਜੀ ਮਈਆਂ ਲੈ ਕੇ ਉਧਰੋਂ ਆਉਂਦੇ ਸੀਗੇ ਤੇ ਮਈਆਂ ਵੀ ਡਿੱਗ ਗਈਆਂ ਨੇ ਬਈ ਦੇ ਵਿੱਚ।
ਅੱਛਾ, ਤੇ ਤੁਸੀਂ ਕਿਸ ਤਰ੍ਹਾਂ ਮਦਦ ਕੀਤੀ ਇਹਨਾਂ ਦੀ?
ਹਾਂਜੀ। ਅਸੀਂ ਭਾਜੀ ਫਿਰ ਪੁਲ ਦੇ ਥੱਲੇ ਉਤਰ ਕੇ ਕੀਤੀ ਨੇ ਤੇ ਜਿੰਨੀਆਂ ਬਚਾ ਸਕੇ ਤੇ ਉਨੀਆਂ ਬਚਾ ਛੱਡੀਆਂ ਨੇ, ਬਾਕੀ ਤਾਂ ਰੱਬ ਰਾਖਾ ਹੈ ਜਿੰਨੀਆਂ ਨਹੀਂ ਬਚਣੀਆਂ ਨੇ।
ਹੂੰ ਹੂੰ। ਕਿੰਨੀਆਂ ਮੱਝਾਂ ਬਚਾਈਆਂ ਤੁਸੀਂ?
ਇਹਨਾਂ ਦੀਆਂ ਮੱਝਾਂ ਜੀ ਅਠਾਰਾਂ ਮੱਝਾਂ ਸੀ ਜੀ।
ਹੂੰ ਹੂੰ।
ਹਾਂਜੀ। ਜਿੰਨੀ ਟੋਟਲ ਉੱਨੀ ਸੀਗੀਆਂ ਜੀ, ਇੱਕ ਵਿੱਚੋਂ ਵੀਹ ਸੀਗੀਆਂ ਜੀ, ਇੱਕ ਵਿੱਚੋਂ ਬਚ ਗਿਆ ਇਹਨਾਂ ਦਾ ਕੱਟਾ ਬਚ ਗਿਆ ਵਿੱਚੋਂ ਤੇ ਇੱਕ ਕੱਟੀ ਬਚਾਈ ਜੀ, ਬਾਕੀ ਨਹੀਂ ਬਚਾ ਸਕੇ।
ਟੋਟਲ ਕਿੰਨੇ ਆ? ਹੂੰ ਹੂੰ।
ਬਾਕੀ ਪਾਣੀ ਦੇ ਅੱਗੇ ਕਿਹੜਾ ਕੋਈ ਰੋਕ ਹੈ ਜੀ।
ਹੁਣ ਤੁਹਾਨੂੰ ਜਿਹੜੀਆਂ ਰੁੜੀਆਂ ਮੱਝਾਂ ਲੱਭ ਗਈਆਂ ਕਿ?
ਨਹੀਂ ਭਾਜੀ, ਇਹ ਸਵੇਰੇ ਤਾਰੀਆਂ ਨੇ, ਫਿਰ ਉੱਬਲ ਉੱਬਲ ਕੇ ਉੱਤੇ ਆਈਆਂ ਨੇ।
ਕਿੰਨੀਆਂ ਹੀ ਕਹਿੰਦੇ ਕਿ
ਕਿੰਨੀਆਂ ਕੁ?
ਘੱਟੋ ਘੱਟ ਇਹਨਾਂ ਦੀਆਂ ਵੀਹ ਮੱਝਾਂ ਸੀਗੀਆਂ ਜੀ।
ਹੂੰ।
ਠੀਕ ਹੈ ਜੀ, ਤੇ ਉਹਦੇ ਵਿੱਚੋਂ ਇੱਕ ਕੱਟਾ ਬਚਿਆ ਹੈ ਤੇ ਇੱਕ ਕੱਟੀ ਬਚੀ ਤੇ ਬਾਕੀ ਅਠਾਰਾਂ ਮਈਆਂ ਇਹਨਾਂ।
ਪਾਣੀ ਚੋਂ ਬਾਹਰ ਕੱਢ ਲਈਆਂ ਹੁਣ?
ਨਹੀਂ ਭਾਜੀ, ਪਾਣੀ ਦੇ ਵਿੱਚ ਹੀ ਤਾਰਨੇ ਪੈਣੇ, ਮਰੀਆਂ ਹੁਣ ਮਰੀਆਂ ਭਾਜੀ, ਉਹਨਾਂ ਨੂੰ ਮਰੀਆਂ ਮਰੀਆਂ ਹੁਣ ਗਾਂਹ ਰੁੜ ਗਈਆਂ, ਹੁਣ ਉਹਨਾਂ ਨੂੰ ਕੀ ਕਰਨਾ।
ਗਾਂਹ ਰੁੜ ਗਈਆਂ। ਹੂੰ ਹੂੰ ਹੂੰ
ਹਾਂਜੀ, ਤੇ ਬਾਕੀ ਜੋ ਇਹਨਾਂ ਦਾ ਬਣਦਾ ਸਰਦਾ ਭਾਜੀ ਇਹਨਾਂ ਨੂੰ ਦਿੱਤਾ ਜਾਵੇ ਕਿ ਹੁਣ ਗਰੀਬ ਬੰਦੇ ਨੇ ਭਾਜੀ, ਸਾਰੀ ਸਾਰੀ ਦਿਹਾੜੀ ਸਿਰ ਤੇ ਧੁੱਪ ਹਟਾਉਂਦੇ ਨੇ, ਇਹੀ ਆਪਾਂ ਵੀ ਦੇਖਦੇ ਆ ਆਪਣੇ ਪਿੰਡਾਂ ਵਿੱਚੋਂ ਲੰਘਦੇ ਨੇ, ਸਰ ਸਰ ਦਿਹਾੜੀ ਧੁੱਪੇ ਇਦਾਂ ਲੰਘਦੇ ਨੇ।
ਹੂੰ ਹੂੰ। ਠੀਕ
ਤੇ ਹੁਣ ਭਾਜੀ ਇਹਨਾਂ ਨੂੰ ਜੋ ਬਣਦਾ ਸਰਦਾ ਇਹਨਾਂ ਨੂੰ ਦਿੱਤਾ ਜਾਵੇ।
ਠੀਕ ਹੈ।
ਓਕੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਹਾਦਸਾ ਵਾਪਰਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਇਸ ਵੇਲੇ ਪੰਜਾਬ ਹੜ੍ਹਾਂ ਦੀ ਮਾਰ ਨਾਲ ਜੂਝ ਰਿਹਾ ਹੈ ਤੇ ਨੁਕਸਾਨ ਤੇ ਸਭ ਦੇ ਹੀ ਬਹੁਤ ਹੋਏ, ਫਸਲਾਂ ਦੇ ਵੀ, ਡੰਗਰਾਂ ਦੇ, ਪਸ਼ੂਆਂ ਦੇ ਵੀ, ਹੋਰ ਘਰ, ਕਈ ਘਰ ਵੀ ਢਹਿ ਗਏ ਨੇ, ਬਹੁਤ ਨੁਕਸਾਨ ਹੋਏ ਨੇ। ਤੇ ਉਸੇ ਹੜ੍ਹ ਨਾਲ ਹੀ ਇਸ ਗੁੱਜਰ ਭਾਈਚਾਰੇ ਦੇ ਵਿੱਚੋਂ ਵੀ ਇੱਕ ਵੀਰ ਦੀਆਂ ਅਠਾਰਾਂ ਮੱਝਾਂ ਦਾ ਨੁਕਸ- ਨੁਕਸਾਨ ਹੋ ਗਿਆ, ਮਾਰੀਆਂ ਗਈਆਂ ਨੇ ਜੀ। ਤੇ ਮੈਂ ਇਹੋ ਹੀ ਮੰਗ ਕਰਦਾ ਵੀ ਜਿਸ ਤਰ੍ਹਾਂ ਗੁੱਜਰ ਭਾਈਚਾਰਾ ਜਾਂ ਮੁਸਲਮਾਨ ਭਾਈਚਾਰਾ ਸਾਡੇ ਨਾਲ ਸਾਡੇ ਹੱਕ ਦੇ ਵਿੱਚ ਖੜੇ ਨੇ, ਸਾਡਾ ਸਾਥ ਦਿੱਤਾ ਏ, ਸਾਡਾ ਵੀ ਫਰਜ਼ ਬਣਦਾ ਵੀ ਆਪਾਂ ਇਹਨਾਂ ਦਾ ਸਾਥ ਦਈਏ ਤਾਂ ਜੋ ਇਹਨਾਂ ਦੀ ਮੁੜ ਗੁਜ਼ਰਾਨ ਚੱਲ ਸਕੇ, ਜਿੱਥੋਂ ਇਹਨਾਂ ਦਾ ਗੁਜ਼ਾਰਾ ਚੱਲਦਾ, ਇਹਨਾਂ ਦਾ ਪਰਿਵਾਰ ਚੱਲਦਾ ਏ। ਇਹਨਾਂ ਦੀ ਕੋਈ ਜਿੰਨਾ ਜੋਗਾ ਹੈਗਾ ਕੋਈ ਓਨੀ ਇਹਨਾਂ ਦੀ ਮਦਦ ਕਰ ਸਕੇ ਤੋ ਇਹਨਾਂ ਦਾ ਦੁਬਾਰਾ ਗੁਜ਼ਰਾਨ ਚੱਲ ਸਕੇ, ਪੈਰਾਂ ਤੇ ਆ ਸਕਣ ਬਸ।
ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰੀਕ ਸਿੰਘ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਮੀਤ ਪ੍ਰਧਾਨ ਢਿਲਵਾਂ। ਅੱਜ ਸਾਨੂੰ ਥੋੜਾ ਚਿਰ ਹੀ ਪਹਿਲਾਂ ਪਤਾ ਲੱਗਿਆ ਸੀਗਾ ਕਿ ਜਿਹੜੀ ਮਾਨਾ ਤਲਵੰਡੀ ਦੇ ਲਾਗੇ ਵਈ ਹੈ, ਉਸ ਵਿੱਚ ਸਾਡੇ ਜਿਹੜੇ ਗੁੱਜਰ ਬਰਾਦਰੀ ਭਰਾ ਆ, ਇਹਨਾਂ ਦੀਆਂ ਮੱਝਾਂ ਪਾਣੀ ਦੇ ਵਹਾਅ ਦੇ ਨਾਲ ਵਹਿਣ ਕਰਕੇ ਮੌਤ ਹੋ ਗਈ ਹੈ। ਜਿਸ ਕਰਕੇ ਅਸੀਂ ਮੌਕੇ ਤੇ ਪਹੁੰਚੇ ਆ, ਦੇਖਿਆ ਇਹਨਾਂ ਦਾ ਵੀ, ਇਹਨਾਂ ਦੱਸਿਆ ਵੀ ਸਾਡੀਆਂ ਟੋਟਲ ਵੀਹ ਮੱਝਾਂ ਸੀ, ਜਿਹਦੇ ਵਿੱਚੋਂ ਦੋ ਛੋਟੇ ਜਵਾਕ ਹੀ ਬਚਾਏ ਗਏ ਆ, ਬਾਕੀ ਜਿਹੜੇ ਸਾਰੇ ਡੰਗਰ ਅਠਾਰਾਂ ਆ, ਉਹਨਾਂ ਸਾਰਿਆਂ ਦੀ ਮੌਤ ਹੋ ਗਈ ਹੈ। ਅਸੀਂ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਜਾਂ ਸਾਡੇ ਵੀਰ ਆ, ਜਿਹੜੇ ਗੁੱਜਰ ਭਰਾ ਸਾਡੇ ਨਾਲ ਖੜੇ ਹੈਗੇ ਆ, ਉਹਨਾਂ ਦੀ ਬਾਂਹ ਫੜਨ ਵਾਸਤੇ ਜਿਹੜੀਆਂ ਸਾਡੀਆਂ ਸੰਸਥਾਵਾਂ ਜਾਂ ਸਾਡੇ ਗਾਇਕ ਆ, ਉਹਨਾਂ ਨੂੰ ਅਸੀਂ ਪੂਰਨ ਜ਼ੋਰ ਅਪੀਲ ਕਰਦੇ ਹਾਂ ਕਿ ਇਹ ਗੁੱਜਰ ਭਰਾਵਾਂ ਦੀ ਜ਼ਰੂਰ ਮਦਦ ਕੀਤੀ ਜਾਵੇ, ਜਿੰਨੀ ਵੀ ਵੱਧ ਤੋਂ ਵੱਧ ਮਦਦ ਹੁੰਦੀ ਹੈ। ਬ- ਸਾਡਾ ਇਹਨਾਂ ਪਿੰਡ ਹੈਗਾ ਜੀ ਨਡਾਲਾ, ਬਲਾ ਆ, ਬਲਾਕ ਭੁਲੱਥ ਦੇ ਵਿੱਚ ਇਹ ਹਾਦਸਾ ਵਾਪਰਿਆ ਆ। ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਵੀ ਇਹਨਾਂ ਦਾ ਮੌਕਾ ਦੇਖ ਕੇ ਜੋ ਵੀ ਇਹਨਾਂ ਦਾ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਅਸੀਂ ਸਾਡਾ ਵੱਡਾ ਭਰਾ ਬਲਜੀਤ ਸਿੰਘ ਨਡਾਲਾ ਐਮਸੀ, ਉਹਨਾਂ ਨੇ ਸਾਨੂੰ ਦੱਸਿਆ ਕਿ ਗੁੱਜਰ ਭਾਈਚਾਰੇ ਦੇ ਨਾ ਵੇਈਂ ਦੇ ਨਾਲ ਪੁਲ ਦੇ ਨਾਲ ਅਠਾਰਾਂ ਮੱਝਾਂ ਅੜਨ ਦੇ ਕਰਕੇ ਜਿਹੜੀ ਉਹਦੀ ਅਹ, ਮਤਲਬ ਮੌਤ ਹੋਈ ਹੈ। ਤੇ ਉਹ ਜਦੋਂ ਸਵੇਰੇ ਆਈਆਂ, ਬਾਈਆਂ ਹੋਰਾਂ ਨੂੰ ਪੁੱਛਿਆ, ਉਹਨਾਂ ਹਾਲਾਤ ਦੱਸੇ ਕਿ ਉਹ ਫਸਣ ਕਰਕੇ ਇੰਨਾ ਕੁ ਦਬਾਅ ਹੋ ਗਿਆ ਕਿ ਡੰਗਰ ਕੋ ਅੱਗੇ ਪਿੱਛੇ ਹੋਇਆ ਹੀ ਨਹੀਂ ਗਿਆ। ਤੇ ਸਵੇਰੇ ਉਹਨਾਂ ਸਾਨੂੰ ਵੀਡੀਓ ਵਿਖਾਈਆਂ, ਅਹ ਮਰੇ ਹੋਏ ਪਸ਼ੂ ਜਿੱਦਾਂ ਰੁੜਦੇ ਹੀ ਜਾ ਰਹੇ ਨੇ, ਪਾਣੀ ਦਾ ਵਹਾਅ ਤੇਜ਼ ਸੀ, ਪਾਣੀ ਬਹੁਤ ਜ਼ਿਆਦਾ ਹੀ ਵੇਈਂ ਦੇ ਵਿੱਚ।
ਪਾਣੀ ਦਾ ਵਹਾਅ ਤੇਜ਼।
ਤੇ ਅਸੀਂ ਆਪਣੇ ਐਨ ਆਰ ਆਈ ਭਰਾਵਾਂ ਨੂੰ ਜਾਂ ਆਪਣੀਆਂ ਸੰਸਥਾਵਾਂ ਨੂੰ ਕਹਿੰਦੇ ਅੱਗੇ ਆਓ, ਇਸ ਦੁੱਖ ਦੀ ਘੜੀ ਵਿੱਚ ਇਹਨਾਂ ਸ- ਵੀਰਾਂ ਦਾ ਸਾਥ ਦਈਏ, ਕਿਉਂਕਿ ਅੱਜ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਵਿੱਚ ਅਹ ਕਿੱਥੋਂ ਕਿੱਥੋਂ ਕਿੰਨੀ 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 ਦੂਰੋਂ ਮੁਸਲਮਾਨ ਭਾਈਚਾਰਾ, ਕੋਈ ਹਿੰਦੂ ਭਾਈਚਾਰਾ ਸਾਡੇ ਹੜ੍ਹ ਪੀੜਤਾਂ ਵਾਸਤੇ ਆਣ ਕੇ ਸੇਵਾ ਕਰਦਾ ਪਿਆ, ਕਿਉਂਕਿ ਇਹ ਸਮਾਜ ਕੋਈ ਏਡੀ ਦੂਰੋਂ ਆਣ ਕੇ ਸੇਵਾ ਕਰਨ ਦਾ, ਅਸੀਂ ਚਾਰ ਕਦਮ ਚੱਲ ਕੇ ਕਿਸੇ ਦੀ ਹਾਲ ਚਾਲ ਜਾਂ ਕਿਸੇ ਦਾ ਦਰਦ ਨਹੀਂ ਜਾਣ ਸਕਦੇ। ਤੇ ਮੈਂ ਸਾਰੀਆਂ ਹੁਣ ਸੰਸਥਾਵਾਂ ਨੂੰ ਕਹਿੰਦੇ ਅੱਗੇ ਹੋ ਕੇ ਆਓ, ਅਸੀਂ ਵੀਰ ਹੋਰਾਂ ਦਾ ਕਿਸੇ ਦਾ ਨੰਬਰ ਮੈਂਸ਼ਨ ਕਰ ਦਿਆਂਗੇ ਤੇ ਕੋਈ ਸਕੈਨਰ ਮੈਂਸ਼ਨ ਕਰ ਦਿਆਂਗੇ, ਤੋਂ ਇਹਨਾਂ ਸ- ਇਹਨਾਂ ਵੀਰਾਂ ਦੀ ਆਪ ਖੁਦ ਇਹਨਾਂ ਦੇ ਹਾਲਾਤ ਜਾਣ ਕੇ, ਇਹਨਾਂ ਦੇ ਨੰਬਰ, ਗੱਲਬਾਤ ਇਹਨਾਂ ਨਾਲ ਕਰਕੇ ਤੇ ਇਹਨਾਂ ਦੀ ਮਦਦ ਕਰੋ। ਤੇ ਮੈਂ ਸਾਰੇ ਉਸ ਵਾਹਿਗੁਰੂ ਅੱਗੇ ਵੀ ਅਰਦਾਸ ਕਰਦਾ ਤੇ ਇਸ ਭਾਈਚਾਰੇ ਨੂੰ ਵੀ ਅਸੀਂ ਆਪਣੇ ਤੌਰ ਤੇ ਵੀ ਇਹ ਗੱਲ ਕਹੀਏ, ਕੋਈ ਆਪਣੀ ਇੱਕ ਇੱਕ ਕੱਟੀ ਜਾਂ ਇੱਕ ਇੱਕ ਮੱਝ ਜ਼ਰੂਰ ਵੀਰ ਤੱਕ ਪਹੁੰਚਦੀ ਕਰ ਅ, ਮਤਲਬ ਦਿਓ ਇਹਨਾਂ ਨੂੰ, ਤੇ ਉਹ ਇਹਦੇ ਨਾਲ ਇਹ ਇਹ ਸਾਂਝ ਵਧੇਗੀ, ਕਿਉਂਕਿ ਜੇ ਆਪਾਂ ਸਾਰਾ ਕੁਝ ਹੀ ਕਿਸੇ ਇੱਕ ਤੇ ਛੱਡ ਦਿਆਂਗੇ ਤਾਂ ਉਹ ਗੱਲ ਨਹੀਂ ਬਣਦੀ। ਤੇ ਮੈਂ ਸਾਰੇ ਗੁੱਜਰ ਭਾਈਚਾਰੇ ਨੂੰ ਅਪੀਲ ਵੀ ਕਰਦਾ, ਇਸ ਵੀਰ ਦੀ ਕਿਤੇ ਨਾ ਕਿਤੇ ਆਪਾਂ ਵੀ ਬਾਂਹ ਫੜੀਏ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।